ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਸਿਖਾਉਂਦੇ ਹਾਂ ਜੀ ਗੁਟਕਾ ਸਾਹਿਬ ਦੇ ਕਵਰ ਬਣਾਉਣੇ। ਜਿਵੇਂ ਕਿ ਆਪਣੇ ਘਰ ਵਿੱਚ ਪੋਥੀਆਂ ਰੱਖੀਆਂ ਹੁੰਦੀਆਂ, ਆਪਾਂ ਉਹਦੇ ਵੀ ਕਵਰ ਬਣਾਵਾਂਗੇ। ਜਿਵੇਂ ਦੇਖੋ, ਆਪਣੇ ਕੋਲ ਇਹ ਰੁਮਾਲ ਸਾਹਿਬ ਨਾਲੋਂ ਬਚੇ ਹੋਏ ਪਲਕਾਂ ਸਾਹਿਬ ਪਏ ਸੀ ਤੇ ਆਪਾਂ ਗੁਰਦੁਆਰਾ ਸਾਹਿਬ ਵਾਸਤੇ ਬਣਾ ਰਹੇ ਹਾਂ ਇਹ, ਤਾਂ ਜੋ ਗੁਰਦੁਆਰਾ ਸਾਹਿਬ ਦੇ ਵਿੱਚ ਜਿੰਨੇ ਵੀ ਦੇਖੋ ਗੁਟਕਾ ਸਾਹਿਬ ਹੁੰਦੇ ਆ, ਉਹਨਾਂ ਦੇ ਕਵਰ ਬਣਾ ਰਹੇ ਹਾਂਗੇ ਆਪਾਂ, ਤੇ ਇਹ ਆਪਾਂ ਤੁਹਾਨੂੰ ਵੀ ਬਣਾਉਣੇ ਸਿਖਾਉਣੇ ਆਂਗੇ। ਦੇਖੋ, ਕਿੰਨੇ ਸਾਰੇ ਆਪਣੇ ਕੋਲ ਇਹ ਹੈਗੇ ਆ ਜੀ ਪਲਕਾਂ ਸਾਹਿਬ ਦੇ ਕੱਪੜੇ, ਤੇ ਇਹਨਾਂ ਦੇ ਆਪਾਂ ਬਣਾਵਾਂਗੇ ਗੁਟਕਾ ਸਾਹਿਬ ਦੇ ਕਵਰ। ਲਓ ਜੀ, ਤੁਹਾਨੂੰ ਮੈਂ ਦੱਸਦੀ ਹਾਂ। ਸਭ ਤੋਂ ਪਹਿਲਾਂ ਆਪਾਂ ਤਿੰਨ ਤਰ੍ਹਾਂ ਦੇ ਬਣਾਉਣੇ ਸਿਖਾਵਾਂਗੇ, ਛੋਟੇ ਵੀ, ਵੱਡੇ ਵੀ, ਤੇ ਇੱਕ ਦੇਖੋ ਜਿਵੇਂ ਆਪਾਂ ਕਿਤੇ ਸਫ਼ਰ ਵਗੈਰਾ 'ਚ ਜਾਂਦੇ ਹਾਂ ਆਪਾਂ, ਉੱਥੇ ਵੀ ਨਾ ਗਲ ਵਿੱਚ ਪੈ ਜਾਂਦੇ ਹੈਗਾ, ਉਹ ਵੱਡੀ ਹੈਂਡਲ ਲਾ ਕੇ ਬਣਦਾ ਹੈ, ਤੇ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਦੇਖੋ, ਜਿਵੇਂ ਆਪਾਂ ਇਸ ਤਰ੍ਹਾਂ ਇਹ ਹੈਗਾ ਲਾਈਨਿੰਗ ਲੱਗੀ ਹੋਈ ਹੈ ਇਹਦੇ ਨੀਚੇ ਕੱਪੜੇ ਦੇ, ਤੇ ਆਪਾਂ ਲੈਣਾ ਜੀ। ਦੇਖੋ, ਆਪਾਂ ਬਾਰਾਂ ਇੰਚ ਕੱਪੜਾ ਲੈ ਲਿਆ, ਆਪਾਂ ਚੌਰਸ ਪੀਸ ਲੈਣਾ ਬਾਰਾਂ ਇੰਚ ਚੌੜਾ ਤੇ ਬਾਰਾਂ ਇੰਚ ਲੰਬਾ, ਬਿਲਕੁਲ ਚੌਰਸ ਪੀਸ ਲੈਣਾ। ਇਹ ਚੌਰਸ ਪੀਸ ਦਾ ਇਹ ਵਧੀਆ ਬਣਦਾ। ਦੇਖੋ, ਲਓ ਜੀ, ਆਪਾਂ ਇੱਕ ਪੀਸ ਇਸ ਤਰ੍ਹਾਂ ਹੀ ਕੱਟ ਲਾਂਗੇ। ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਕੱਟ ਕੇ ਤੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ। ਦੇਖੋ, ਪੰਜ ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ ਜੀ। ਆਪਾਂ ਗੁਟਕਾ ਸਾਹਿਬ ਦਾ ਕਵਰ ਆਪਾਂ ਕਿਵੇਂ ਮਰਜ਼ੀ ਇਸ ਤਰ੍ਹਾਂ ਹੀ ਬਣਾ ਸਕਦੇ ਹਾਂਗੇ। ਦੇਖੋ, ਜਿਵੇਂ ਇਹ ਇੱਕ ਸਾਈਡ ਤੋਂ ਨਾ ਇਸ ਤਰ੍ਹਾਂ ਸੀਨ ਮਾਰਨੀ ਹੈ, ਦੂਜਾ ਸਾਈਡ ਤੋਂ ਫੇਰ ਫੜ ਕੇ ਦੇਖੋ ਇਹਦੇ ਨਾਲ ਇਸ ਤਰ੍ਹਾਂ ਹੀ ਮਿਲਾ ਦੇਣਾ ਜੀ ਐ। ਲਓ ਜੀ, ਦੋ ਮਿੰਟਾਂ ਦਾ ਕੰਮ ਹੈ ਇਹ। ਦੇਖੋ, ਇੱਕ ਸਾਈਡ 'ਤੇ ਦੇਖੋ ਜਿਵੇਂ ਗੁੰਮ ਸੀਨ ਲੱਗੀ ਹੋਈ ਹੈ, ਦੂਜੀ ਸਾਈਡ 'ਤੇ ਵੀ ਆਪਾਂ ਨੂੰ ਫੋਲਡ ਕਰਨ ਦੀ ਲੋੜ ਨਹੀਂ, ਆਪਾਂ ਗੁੰਮ ਸੀਨ ਹੀ ਲਾ ਦਿੰਦੇ ਹਾਂ ਇਸ ਤਰ੍ਹਾਂ। ਇੱਕ ਸਾਈਡ 'ਤੇ ਲੱਗੀ ਹੋਈ ਹੈ, ਦੂਜੀ ਸਾਈਡ 'ਤੇ ਆਪਾਂ ਲਾਤੀ। ਦੇਖੋ, ਨਹੀਂ ਆਪਾਂ ਨੂੰ ਇੱਕ ਖੂੰਜਾ ਫੋਲਡ ਕਰਨਾ ਪੈਂਦਾ ਬਰੀਕ ਬਰੀਕ। ਲਓ ਜੀ, ਹੁਣ ਆਪਾਂ ਦੇਖੋ ਇੱਕ ਸਾਈਡ 'ਤੇ ਐ ਸੀਨ ਲਾਵਾਂਗੇ, ਚੌਰਸ ਕੱਪੜਾ, ਇੱਕ ਸਾਈਡ 'ਤੇ ਸੀਨ ਲਾ ਕੇ ਤੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਲਓ ਜੀ, ਸੀਨ ਆਪਾਂ ਲਾਤੀ ਤੇ ਹੁਣ ਆਪਾਂ ਦੂਜਾ ਲੜ ਫੜ ਕੇ ਇਸ ਤਰ੍ਹਾਂ ਸੀਨ ਲਾਉਣੀ ਹੈ ਇਸ ਤਰ੍ਹਾਂ। ਲਓ ਜੀ, ਇਹਦੀ ਇਸ ਤਰ੍ਹਾਂ ਸ਼ੇਪ ਬਣੂਗੀ। ਪਹਿਲਾਂ ਸਿੱਧੀ ਸੀਨ ਮਾਰਾਂਗੇ ਤੇ ਫਿਰ ਦੂਜਾ ਲੜ ਫੜ ਕੇ ਆਪਾਂ ਇਸ ਤਰ੍ਹਾਂ ਸੀਨ ਲਾਵਾਂਗੇ। ਲਓ ਜੀ, ਸੀਨ ਆਪਾਂ ਲਾਤੀ ਤੇ ਹੁਣ ਆਪਾਂ ਸਿੱਧਾ ਤੁਹਾਨੂੰ ਕਰਕੇ ਦਿਖਾਉਣੇ ਆ ਜੀ। ਦੇਖੋ, ਇਹ ਸ਼ੇਪ ਇਹਦੀ ਇਸ ਤਰ੍ਹਾਂ ਆਊਗੀ। ਲਓ ਜੀ, ਸਿੱਧਾ ਕਰਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਲਓ ਜੀ, ਇਹ ਆਪਣਾ ਗੁਟਕਾ ਸਾਹਿਬ ਦਾ ਕਵਰ ਬਣ ਕੇ ਤਿਆਰ ਹੋ ਗਿਆ। ਹੁਣ ਇਹਦੇ ਉੱਤੇ ਲਾਵਾਂਗੇ ਜੀ ਆਪਾਂ ਤਣੀ। ਲਓ ਜੀ, ਦੇਖੋ ਤੁਸੀਂ, ਲਓ ਜੀ, ਹੁਣ ਆਪਾਂ ਇਹਦੇ ਉੱਤੇ ਤਣੀ ਲਾਵਾਂਗੇ ਤੇ ਇਹਦੇ ਵਿੱਚੋਂ ਆਪਾਂ ਕੱਪੜਾ ਕੱਟ ਲੈਂਦੇ ਹਾਂ। ਦੇਖੋ, ਕੱਪੜਾ ਕੱਟ ਕੇ ਲੰਬਾ ਜਿੱਡਾ ਵੀ ਆਪਾਂ ਮਤਲਬ ਕਿ ਤਣੀ ਲਾਉਣੀ ਹੁੰਦੀ ਹੈ ਵੀ ਚੰਗੀ ਤਰ੍ਹਾਂ ਉੱਤੋਂ ਲਪੇਟਿਆ ਜਾਵੇ, ਉਸ ਹਿਸਾਬ ਨਾਲ ਆਪਾਂ ਦੇਖੋ ਤਣੀ ਬਣਾ ਕੇ ਇਹਦੇ ਉੱਤੇ ਲਾਵਾਂਗੇ ਜੀ। ਐਂ ਦੋ ਕੁ ਇੰਚ ਕੱਪੜਾ ਦੇਖੋ ਜਿਵੇਂ ਚੌੜਾ ਆਪਾਂ ਲੈ ਲਾਂਗੇ। ਦੋ ਕੁ ਇੰਚ ਲੈ ਕੇ ਕੱਪੜਾ ਤੇ ਬਾਰਾਂ ਤੇਰਾਂ ਕੁ ਇੰਚ ਇਹਦੀ ਆਪਾਂ ਚੌੜੀ ਤਣੀ ਬਣਾ ਦਾਂਗੇ। ਲਓ, ਪਹਿਲਾਂ ਆਪਾਂ ਇਹਨੂੰ ਕੱਟ ਲੈਂਦੇ ਹਾਂ, ਫਿਰ ਉਸ ਤੋਂ ਆਪਾਂ ਦੇਖੋ ਸਾਈਡ ਤੋਂ ਇਸ ਤਰ੍ਹਾਂ ਇਹਦਾ ਕੱਪੜਾ ਲਾਵਾਂਗੇ ਜੀ ਤਣੀ ਦਾ। ਲਓ ਜੀ, ਆਪਾਂ ਤੁਹਾਨੂੰ ਮਿਣ ਕੇ ਦਿਖਾ ਦਿੰਦੇ ਹਾਂ। ਦੇਖੋ, ਤੁਸੀਂ ਇਹ ਵੱਧ ਘੱਟ ਆਪਦੇ ਹਿਸਾਬ ਨਾਲ ਲੈ ਸਕਦੇ ਹੋ, ਪਰ ਆਪਾਂ ਲੈਤੀ ਹੈ ਜੀ ਇਹ ਤੇਰਾਂ ਚੌਦਾਂ ਕੁ ਇੰਚ। ਤੇ ਉਸ ਤੋਂ ਬਾਅਦ ਦੇਖੋ ਇਹਨੂੰ ਇਸ ਤਰ੍ਹਾਂ ਹੀ ਫੋਲਡ ਕਰਾਂਗੇ। ਲਓ ਜੀ, ਐਂ ਫੋਲਡ ਕਰਨ ਤੋਂ ਬਾਅਦ ਦੇਖੋ ਤੇ ਫਿਰ ਆਪਾਂ ਇੱਥੇ ਲਗਾਵਾਂਗੇ ਜੀ। ਇੱਥੇ ਆਪਾਂ ਦੋ ਚਾਰ ਸੀਣਾ ਚੰਗੀ ਤਰ੍ਹਾਂ ਲਗਾ ਦਾਂਗੇ ਤਾਂ ਜੋ ਜਿਹੜੀ ਇਹ ਤਣੀ ਹੈ ਇਹ ਖੁੱਲੇ ਨਾ। ਲਓ ਜੀ, ਤਣੀ ਆਪਾਂ ਲਗਾਤੀ ਤੇ ਇਸ ਤਰ੍ਹਾਂ ਹੀ ਦੇਖੋ ਦੋ ਕੁ ਮਿੰਟਾਂ ਦਾ ਕੰਮ ਸੀ ਜੀ, ਇਹ ਆਪਣਾ ਗੁਟਕਾ ਸਾਹਿਬ ਦਾ ਕਵਰ ਐਂ ਬਣ ਕੇ ਤਿਆਰ ਹੋ ਗਿਆ। ਦੇਖੋ ਤੁਸੀਂ, ਤਣੀ ਹੈ ਉੱਪਰ ਦੀ ਇਹ ਇਸ ਤਰ੍ਹਾਂ ਆ ਜੂਗੀ। ਇਸੇ ਤਰ੍ਹਾਂ ਦੇਖੋ ਆਪਾਂ ਤੁਹਾਨੂੰ ਇੱਕ ਹੋਰ ਤਰ੍ਹਾਂ ਬਣਾ ਕੇ ਦਿਖਾਉਂਦੇ ਹਾਂ ਜੀ ਕਵਰ। ਇਹ ਵੀ ਬਹੁਤ ਸੌਖਾ ਹੈ ਬਣਾਉਣਾ। ਦੇਖੋ, ਜਿਵੇਂ ਇਹ ਮੇਰੇ ਕੋਲੇ ਪਲਕਾ ਸਾਹਿਬ ਦੇ ਕੱਪੜੇ ਹੈ ਜੀ, ਇਹ ਛੋਟੇ ਪੀਸ ਨੇਗੇ ਬਿਲਕੁਲ ਹੀ। ਇਸੇ ਤਰ੍ਹਾਂ ਆਪਾਂ ਦੇਖੋ ਬਣਾ ਰਹੇ ਹਾਂ, ਵੈਸੇ ਤੁਸੀਂ ਵੱਧ ਘੱਟ ਕਿਵੇਂ ਮਰਜ਼ੀ ਬਣਾ ਸਕਦੇ ਹੋ ਜੀ। ਇਹ ਦੇਖੋ ਤੁਸੀਂ, ਇਹਨੂੰ ਦੇਖੋ ਡਬਲ ਕਰਕੇ ਇਹ ਕੱਪੜਾ ਆਪਣੇ ਕੋਲੇ ਅੱਠ ਕੁ ਇੰਚ ਆਪਾਂ ਚੌੜਾ ਲਵਾਂਗੇ, ਕਿਉਂਕਿ ਮੈਂ ਦੇਖੋ ਆਪਾਂ ਗੁਰਦੁਆਰਾ ਸਾਹਿਬ 'ਚ ਹੀ ਭੇਜਣੇ ਆ, ਕਿਉਂਕਿ ਆਪਾਂ ਕਈ ਵਾਰ ਉੱਥੇ ਚੌਪਈ ਸਾਹਿਬ ਦੇ ਗੁਟਕਾ ਸਾਹਿਬ ਹੁੰਦੇ ਆ, ਨਿਤਨੇਮ ਦੇ ਹੁੰਦੇ ਆ, ਛੋਟੇ ਹੁੰਦੇ ਆ, ਵੱਡੇ ਹੁੰਦੇ ਆ ਨਾ, ਜਿਸ ਹਿਸਾਬ ਨਾਲ ਮੇਰੇ ਲਈ ਕੱਪੜਾ ਸੀ ਮੈਂ ਉਸੇ ਹਿਸਾਬ ਨਾਲ ਬਣਾਉਂਗੀ। ਦੇਖੋ ਜੀ, ਤੁਸੀਂ ਵੱਡਾ ਛੋਟਾ ਕਿਵੇਂ ਮਰਜ਼ੀ ਬਣਾ ਸਕਦੇ ਹੋ। ਜਿਵੇਂ ਮੈਂ ਤਾਂ ਦੇਖੋ ਅੱਠ ਕੁ ਇੰਚ ਇਹ ਕੱਪੜਾ ਲੈਤਾ ਜੀ ਚੌੜਾ, ਤੇ ਸਭ ਤੋਂ ਪਹਿਲਾਂ ਦੇਖੋ ਦੋਨੇ ਸਾਈਡਾਂ ਤੋਂ ਇਹਨੂੰ ਫੋਲਡ ਕਰ ਦਾਂਗੇ ਇਸ ਤਰ੍ਹਾਂ। ਫੋਲਡ ਕਰਨ ਤੋਂ ਬਾਅਦ ਇਹ ਵੀ ਬਹੁਤ ਸੌਖਾ ਜਿਹਾ ਹੈਗਾ, ਮਿੰਟਾਂ 'ਚ ਇਹ ਬਣ ਕੇ ਤਿਆਰ ਹੋ ਜਾਊਗਾ ਤੇ ਕੋਈ ਇਹ 'ਤੇ ਟਾਈਮ ਨਹੀਂ ਲੱਗਦਾ। ਲਓ ਜੀ, ਇਹ ਦੇਖੋ ਇਸ ਤਰ੍ਹਾਂ ਇਹਨੂੰ ਫੋਲਡ ਕਰਨਾ, ਦੋਨੇ ਸਾਈਡਾਂ 'ਤੇ ਸੀਆਂ ਲੱਗਣਗੀਆਂ ਇਹਦੇ ਇਸ ਤਰ੍ਹਾਂ। ਉਸ ਤੋਂ ਬਾਅਦ ਦੇਖੋ ਇਹਨੂੰ ਇਸ ਤਰ੍ਹਾਂ ਉੱਪਰੋਂ ਆਪਾਂ ਇਹਨੂੰ ਚੌਰਸ ਵੀ ਰੱਖ ਸਕਦੇ ਹਾਂ, ਨਹੀਂ ਇਹਨੂੰ ਆਪਾਂ ਤਿਕੋਨੇ ਦੇ ਹਿਸਾਬ ਨਾਲ ਸ਼ੇਪ ਵੀ ਦੇ ਸਕਦੇ ਹਾਂ।
ਲਓ ਜੀ, ਛੇ ਛੇ ਕੁ ਇੰਚ ਮੈਂ ਇਹ ਇਸ ਤਰ੍ਹਾਂ ਉੱਪਰ ਨੂੰ ਚੌੜਾ ਫੋਲਡ ਕੀਤਾ ਹੈਗਾ। ਇੱਥੇ ਆਪਾਂ ਜਿਵੇਂ ਨਿਸ਼ਾਨ ਲਾ ਲਿਆ। ਦੇਖੋ, ਨਿਸ਼ਾਨ ਲਾਉਣ ਤੋਂ ਬਾਅਦ ਜਿਵੇਂ ਦੋ ਕੁ ਇੰਚ ਦਾ ਛੱਡ ਕੇ ਅਤੇ ਉਸ ਤੋਂ ਬਾਅਦ ਆਪਾਂ ਤਿਰਛਾ ਇਹਨੂੰ ਐ ਸ਼ੇਪ ਦੇ ਦਾਂਗੇ। ਦੋ ਕੁ ਇੰਚ 'ਤੇ ਨਿਸ਼ਾਨ ਲਾ ਕੇ ਨਾ, ਉਸ ਤੋਂ ਆਪਾਂ ਦੇਖੋ ਖੂੰਜੇ ਦੇ ਨਾਲ ਇਹਨੂੰ ਇਸ ਤਰ੍ਹਾਂ ਤਿਰਛੀ ਸ਼ੇਪ ਦੇ ਦਾਂਗੇ। ਇਹ ਆਪਾਂ ਇਸ ਹਿਸਾਬ ਨਾਲ ਬਣਾ ਰਹੇ ਹਾਂਗੇ। ਲਓ ਜੀ, ਇਹ ਇਸ ਤਰ੍ਹਾਂ ਬਣੂਗਾ ਇਹ ਕਵਰ। ਇਹ ਵੀ ਦੇਖੋ ਬਹੁਤ ਸੌਖਾ ਹੈ, ਮਿੰਟਾਂ 'ਚ ਹੀ ਬਣ ਕੇ ਤਿਆਰ ਹੋ ਜਾਂਦਾ। ਸਾਈਡਾਂ ਵਾਲੀਆਂ ਸਿਉਣਾ ਨੇ ਅਤੇ ਉੱਪਰੋਂ ਇਹਨੂੰ ਫੋਲਡ ਕਰਾਂਗੇ। ਇਹਦੇ ਉੱਤੇ ਆਪਾਂ ਦੇਖੋ ਤਣੀ ਨਹੀਂ ਲਾਉਂਦੀ, ਇਹਦੇ ਉੱਤੇ ਆਪਾਂ ਲਾਵਾਂਗੇ ਜੀ ਜਿਵੇਂ ਆਪਣੇ ਕੋਲੇ ਪਏ ਸੀਗੇ ਵੈਲਕਰੋ, ਮੈਂ ਵੈਲਕਰੋ ਲਾਉਂਗੀ। ਤੁਸੀਂ ਇਹਦੇ ਵਿੱਚ ਕੋਈ ਬਟਨ ਵਗੈਰਾ ਵੀ ਤੁਸੀਂ ਕੁਛ ਵੀ ਲਗਾ ਸਕਦੇ ਹੋ, ਚਾਹੋ ਤਾਂ ਤੁਸੀਂ ਤਣੀ ਵੀ ਲਗਾ ਸਕਦੇ ਹੋ। ਦੇਖੋ, ਲਓ ਜੀ, ਸਾਈਡਾਂ ਵਾਲੀ ਸਿਉਣ ਮਾਰਨ ਤੋਂ ਬਾਅਦ ਹੁਣ ਆਪਾਂ ਉੱਪਰੋਂ ਇਹਨੂੰ ਇਸ ਤਰ੍ਹਾਂ ਹੀ ਫੋਲਡ ਕਰ ਲਾਂਗੇ। ਇਹ ਬਰੀਕ ਬਰੀਕ ਇਸ ਤਰ੍ਹਾਂ ਹੀ ਫੋਲਡ ਕਰ ਲਾਂਗੇ। ਫੋਲਡ ਕਰਨ ਤੋਂ ਬਾਅਦ ਦੇਖੋ ਆਪਾਂ ਤੁਹਾਨੂੰ ਦਿਖਾਉਣੇ ਆ ਜੀ, ਇਸ ਤਰ੍ਹਾਂ ਕਿ ਆਪਣੇ ਕੋਲੇ ਵੈਲਕਰੋ ਪਿਆ ਸੀ, ਆਪਾਂ ਛੋਟਾ ਜਿਹਾ ਪੀਸ ਕੱਟ ਕੇ ਇਸ ਤਰ੍ਹਾਂ ਆਪਾਂ ਹਿਸਾਬ ਦੇ ਨਾਲ ਲਾ ਲਾਂਗੇ ਇਹਨੂੰ ਜੀ। ਲਓ ਜੀ, ਜਿਵੇਂ ਦੇਖੋ ਆਪਾਂ ਦੇਖ ਲਾਂਗੇ ਕਿੱਥੇ ਲਾਉਣਾ ਆਪਾਂ ਇਹ, ਉਸ ਹਿਸਾਬ ਨਾਲ ਆਪਾਂ ਨੂੰ ਆਈਡੀਆ ਜਿਹਾ ਹੋ ਜਾਂਦਾ ਆਪਾਂ। ਅਤੇ ਦੇਖੋ ਆਪਾਂ ਇਸ ਤਰ੍ਹਾਂ ਵੀ ਲਗਾ ਸਕਦੇ ਹਾਂ, ਨਹੀਂ ਆਪਾਂ ਥੋੜ੍ਹਾ ਜਿਵੇਂ ਨੀਚੇ ਨੂੰ ਪੂਰਾ ਫੋਲਡ ਕਰਨਾ ਤਾਂ ਦੇਖੋ ਆਪਾਂ ਨੀਚੇ ਲਾ ਸਕਦੇ ਹਾਂ। ਇੱਕ ਆਪਾਂ ਇੱਥੇ ਲਗਾ ਲਾਂਗੇ ਅਤੇ ਉਸ ਤੋਂ ਬਾਅਦ ਦੇਖੋ ਆਪਾਂ ਚਾਕ ਨਾਲ ਨਿਸ਼ਾਨ ਲਾ ਲਾਂਗੇ, ਦੂਜਾ ਆਪਾਂ ਇੱਥੇ ਲਗਾ ਲਾਂਗੇ ਜੀ ਇਸ ਤਰ੍ਹਾਂ। ਲਓ ਜੀ, ਇੱਕ ਸਾਈਡ ਇੱਥੇ ਅਤੇ ਦੂਜੀ ਸਾਈਡ ਉੱਪਰ, ਅਤੇ ਇਸ ਤਰ੍ਹਾਂ ਦੇਖੋ ਇਹ ਲੱਗ ਜੂਗਾ ਜੀ। ਇਹਦੇ ਆਲੇ ਦੁਆਲੇ ਆਪਾਂ ਸੀਨ ਮਾਰ ਦਾਂਗੇ। ਸੀਨ ਮਾਰਨ ਤੋਂ ਬਾਅਦ ਦੇਖੋ ਇਹ ਪੱਕਾ ਹੋ ਜੂਗਾ। ਉਸ ਤੋਂ ਬਾਅਦ ਜੀ ਇਹ ਇਸ ਤਰ੍ਹਾਂ ਇਹ ਬਣ ਜੂਗਾ। ਲਓ ਜੀ, ਇਸ ਤਰ੍ਹਾਂ ਦੇਖੋ ਪਹਿਲਾਂ ਆਪਾਂ ਬਣਾ ਕੇ ਰੱਖ ਲੈਂਦੇ ਹਾਂ ਅਤੇ ਉਸ ਤੋਂ ਬਾਅਦ ਮੈਂ ਤੁਹਾਨੂੰ gutka Sahib ਪਾ ਕੇ ਇਹਦੇ ਵਿੱਚ ਫਿਰ ਦਿਖਾਉਂਗੀ। ਲਓ ਜੀ, ਇਸੇ ਤਰ੍ਹਾਂ ਦੇਖੋ ਆਪਾਂ ਇੱਕ ਹੋਰ ਤਰ੍ਹਾਂ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ। ਜਿਵੇਂ ਦੇਖੋ ਆਪਾਂ ਕੋਈ ਸਫ਼ਰ 'ਚ ਜਾਣਾ ਹੋਵੇ ਜਾਂ ਆਪਣੀ ਗੱਡੀ 'ਚ ਆਪਾਂ ਜਾਂਦੇ ਹਾਂ, ਆਪਾਂ ਹੁੰਦਾ ਜੀ ਟਾਈਮ ਪਾਸ ਹੋ ਜੂਗਾ, ਜਾਂ ਆਪਾਂ ਵਿਹਲੇ ਹੁੰਦੇ ਹਾਂ ਅਤੇ ਆਪਾਂ ਨੂੰ ਹੁੰਦਾ ਜੀ ਆਪਾਂ ਪਾਠ ਕਰ ਲਓ। ਅਤੇ ਉਸ ਤੋਂ ਬਾਅਦ ਦੇਖੋ ਆਪਾਂ ਕੀ ਕਰਦੇ ਆਂਗੇ, ਮਤਲਬ ਕਿ ਇਹ gutka Sahib ਆਪਾਂ ਆਪਣੇ ਗਲ ਵਿੱਚ ਪਾ ਕੇ ਅਤੇ ਵਿੱਚ gutka Sahib ਪਾ ਕੇ ਇਸ ਤਰ੍ਹਾਂ ਰੱਖ ਸਕਦੇ ਹਾਂ। ਜਦੋਂ ਮਨ ਕੀਤਾ ਆਪਾਂ ਪਾਠ ਕਰ ਸਕਦੇ ਹਾਂ। ਦੇਖੋ ਜਿਵੇਂ ਕਿ ਮੇਰੇ ਲਵੇ ਇਹ ਕੱਪੜਾ ਹੈਗਾ ਜੀ ਅਠਾਰਾਂ ਅਠਾਰਾਂ ਇੰਚ, ਸਤਾਰਾਂ ਅਠਾਰਾਂ ਇੰਚ ਕੱਪੜਾ ਲੈ ਕੇ ਇਸੇ ਤਰ੍ਹਾਂ ਦੇਖੋ ਮੈਂ ਅੱਠ ਇੰਚ ਚੌੜਾ ਇਹਨੂੰ ਇਸ ਤਰ੍ਹਾਂ ਹੀ ਫੋਲਡ ਕਰੋ ਰੱਖੂੰਗੀ। ਫੋਲਡ ਕਰਕੇ ਥੋੜ੍ਹਾ ਆਈਡੀਆ ਹੋ ਜਾਊਗਾ, ਆਪਾਂ ਇੰਨਾ ਕੁ ਚੌੜਾ ਰੱਖਾਂਗੇ। ਇਹ ਵੀ ਆਪਾਂ ਸੁਖਮਨੀ ਸਾਹਿਬ ਦਾ ਗੁਟਕਾ ਜਿਵੇਂ ਦੇਖੋ ਆਮ ਨੋਰਮਲ ਹੁੰਦਾ ਉਹਦਾ ਹੀ ਬਣਾ ਰਹੇ ਹਾਂਗੇ। ਇਹ ਆਪਾਂ ਥੋੜ੍ਹਾ ਜਿਹਾ ਅਲੱਗ ਤੋਂ ਬਣਾਵਾਂਗੇ। ਇਸੇ ਤਰ੍ਹਾਂ ਦੇਖੋ ਮੈਂ ਛੇ ਕੁ ਇੰਚ ਉੱਪਰੋਂ ਇਹ ਫੋਲਡ ਕੀਤਾ ਇਸ ਤਰ੍ਹਾਂ ਹੀ ਛੇ ਕੁ ਇੰਚ ਦਾ ਦੇਖੋ ਆਪਾਂ ਫੋਲਡ ਕੀਤਾ ਅਤੇ ਇਹਦੇ ਲਾਵਾਂਗੇ ਆਪਾਂ ਸਾਈਡ 'ਤੇ ਛੋਟੀਆਂ ਛੋਟੀਆਂ ਪੱਟੀਆਂ। ਉਸ ਤੋਂ ਬਾਅਦ ਦੇਖਿਓ ਇਹ ਐਂ ਆ ਜਾਊਗਾ। ਜਿਹੜਾ ਵੱਧ ਘੱਟ ਹੈ ਆਪਾਂ ਥੋੜ੍ਹਾ ਜਿਹਾ ਕੱਟ ਦਿੰਦੇ ਆਂਗੇ।
ਲਓ ਜੀ, ਸਭ ਤੋਂ ਪਹਿਲਾਂ ਦੇਖੋ ਮੈਂ ਤੁਹਾਨੂੰ ਦੱਸਦੀ ਹਾਂ, ਆਪਾਂ ਇਹਨੂੰ ਇਸ ਤਰ੍ਹਾਂ ਮਿਣ ਲੈਣਾ, ਉਸੇ ਹਿਸਾਬ ਨਾਲ ਆਪਾਂ ਸਾਈਡ ਦੀਆਂ ਪੱਟੀਆਂ ਲਾਵਾਂਗੇ। ਜਿੰਨਾ ਆਪਾਂ ਫੋਲਡ ਕੀਤਾ ਹੋਊਗਾ, ਜੇ ਤੁਸੀਂ ਵੱਡਾ ਬਣਾ ਰਹੇ ਹੋ, ਵੱਡਾ ਕੱਟਿਆ ਤਾਂ ਤੁਸੀਂ ਉਸ ਹਿਸਾਬ ਨਾਲ ਲੈਣਾ ਜੀ। ਜਿੰਨਾ ਫੋਲਡ ਕੀਤਾ ਉਨਾ ਹੀ ਆਪਾਂ ਕੱਪੜਾ ਲੈਣਾ। ਅਤੇ ਚੌੜਾਈ ਸਿਰਫ ਇਹਦੀ ਬਸ ਦੋ ਕੁ ਇੰਚ ਹੋਵੇ, ਯਾਨੀ ਕਿ ਡੇਢ ਕੁ ਇੰਚ ਰਹਿ ਜੂ ਅਤੇ ਅੱਧਾ ਥੋੜ੍ਹਾ ਥੋੜ੍ਹਾ ਇਹ ਸੀਣਾ ਦੇ ਵਿੱਚ ਆ ਜਾਊਗਾ। ਲਓ ਜੀ, ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਛੇ ਇੰਚ ਆਪਾਂ ਫੋਲਡ ਕੀਤਾ ਅਤੇ ਛੇ ਇੰਚ ਆਪਾਂ ਇਹ ਲੈਤਾ ਜੀ ਆਪਣਾ ਕੱਪੜਾ। ਉਸ ਤੋਂ ਬਾਅਦ ਇਹਨੂੰ ਬਰੀਕ ਬਰੀਕ ਫੋਲਡ ਕਰਾਂਗੇ ਇੱਕ ਸਾਈਡ ਤੋਂ, ਅਤੇ ਜਿਹੜਾ ਆਪਣਾ ਹੈਗਾ ਜੀ ਇਹ ਕੱਪੜਾ, ਅਤੇ ਇਹਨੂੰ ਆਪਾਂ ਦੋਨਾਂ ਨੂੰ ਫੋਲਡ ਕਰਾਂਗੇ, ਉੱਪਰੋਂ ਨੀਚੋਂ ਇਹਨਾਂ ਨੂੰ ਫੋਲਡ ਕਰ ਦਾਂਗੇ। ਲਓ ਜੀ, ਫੋਲਡ ਕਰਨ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ ਅਤੇ ਹੁਣ ਆਪਾਂ ਇਹ ਕਿਵੇਂ ਲਗਾਉਣਾ। ਦੇਖੋ, ਇੱਕ ਸਾਈਡ ਆਪਾਂ ਲੈ ਲੈਣੀ ਆ ਕੋਈ ਵੀ, ਇੱਕ ਸਾਈਡ 'ਤੇ ਆਪਾਂ ਇਸ ਤਰ੍ਹਾਂ ਐਂ ਲਾ ਕੇ, ਉਸ ਤੋਂ ਬਾਅਦ ਦੇਖੋ ਜਿਹੜਾ ਥੱਲੇ ਹੈ ਜੀ ਆਪਣਾ ਇਹ ਪੀਸ ਥੱਲੇ ਆ ਜਾਊਗਾ। ਆਹ ਦੇਖੋ, ਪਹਿਲਾਂ ਆਪਾਂ ਇਹ ਵਾਲੀ ਸੀਨ ਲਾਵਾਂਗੇ। ਆਪਾਂ ਇੱਕ ਸਾਈਡ ਤੁਹਾਨੂੰ ਸੂਈ ਨਾਲ ਲਾ ਕੇ ਦਿਖਾ ਦਿੰਦੇ ਹਾਂ ਜੀ, ਉਸੇ ਤਰ੍ਹਾਂ ਆਪਾਂ ਦੂਜਾ ਪੀਸ ਲਾਵਾਂਗੇ। ਦੇਖੋ, ਜਿਵੇਂ ਇੱਕ ਸਾਈਡ 'ਤੇ ਆਪਾਂ ਲਾਤਾ, ਨੀਚੇ ਵਾਲੇ ਪੀਸ ਨੂੰ ਇਸ ਤਰ੍ਹਾਂ ਹੀ ਲਾ ਦਾਂਗੇ। ਉਸ ਤੋਂ ਬਾਅਦ ਦੇਖੋ ਲੰਬਾ ਫੇਰ ਇਹ ਇਸ ਤਰ੍ਹਾਂ ਆ ਜਾਊਗਾ, ਇਹਨੂੰ ਫੇਰ ਆਪਾਂ ਸੂਈ ਦੇ ਨਾਲ ਫੋਲਡ ਕਰ ਲਾਂਗੇ। ਲਓ ਜੀ, ਇਹ ਤਿੰਨ ਸਾਈਡ 'ਤੇ ਆਪਾਂ ਸੂਈਆਂ ਲਾਤੀਆਂ ਇਸ ਤਰ੍ਹਾਂ, ਅਤੇ ਇਹੀ ਸਾਈਡ ਦੇਖੋ ਸੇਮ ਆਪਾਂ ਦੂਜੀ ਸਾਈਡ 'ਤੇ ਐਂ ਕਰਾਂਗੇ ਜੀ। ਇਹ ਦੋਨੇ ਆਪਾਂ ਇਸ ਤਰ੍ਹਾਂ ਹੀ ਜੜਾਂਗੇ। ਇਹ ਜੜ ਕੇ ਆਪਾਂ ਤੁਹਾਨੂੰ ਦਿਖਾਉਣੇ ਆ। ਇੱਕ ਸਾਈਡ 'ਤੇ ਜਿਵੇਂ ਦੇਖੋ ਸੂਈਆਂ ਲਾਈਆਂ, ਐਂ ਆਪਣੇ ਪੀਸ ਦੋਨੇ ਸਾਈਡਾਂ ਵਾਲੇ ਲੱਗ ਜਾਣਗੇ। ਲਓ ਜੀ, ਇੱਕ ਸਾਈਡ ਆਪਾਂ ਲਾਤਾ ਅਤੇ ਦੂਜੀ ਸਾਈਡ ਦੇਖੋ ਇਸ ਤਰ੍ਹਾਂ ਹੁਣ ਆਪਾਂ ਇਹ ਲਾਵਾਂਗੇ। ਇਹ ਆਪਾਂ ਨੂੰ ਕਈ ਭੈਣਾਂ ਦਾ ਮੈਸੇਜ ਵੀ ਆਇਆ ਸੀਗਾ ਵੀ ਸਾਨੂੰ ਗੁਟਕਾ ਸਾਹਿਬ ਦਾ ਕਵਰ ਬਣਾਉਣਾ ਦੱਸੋ, ਅਤੇ ਇੱਕ ਸਾਨੂੰ ਇਸ ਤਰ੍ਹਾਂ ਦੱਸੋ ਵੀ ਜਿਹੜਾ ਕਿ ਆਪਾਂ ਤਣੀ ਵੱਡੀ ਹੋਵੇ ਅਤੇ ਆਪਾਂ ਗਲ ਵਿੱਚ ਪਾ ਸਕੀਏ। ਇਹ ਆਪਾਂ ਤਾਂ ਬਣਾ ਰਹੇ ਹਾਂ, ਯਾਨੀ ਕਿ ਇਹ pothi sahib ਦਾ ਕਵਰ ਹੈ। ਇਹ ਥੋੜ੍ਹਾ ਚੌੜਾ। ਦੇਖੋ, ਕਈ ਵਾਰ ਆਪਣੇ ਘਰੇ ਵਿੱਚ ਗੁਟਕਾ ਸਾਹਿਬ ਹੁੰਦੇ ਆ, ਪੰਜੇ ਬਾਣੀਆਂ ਦਾ ਪਾਠ ਹੁੰਦਾ ਜੀ ਇੱਕੋ ਗੁਟਕਾ ਸਾਹਿਬ ਦੇ ਵਿੱਚ, ਇਹ ਤਾਂ ਕਰਕੇ ਆਪਾਂ ਉਸ ਹਿਸਾਬ ਨਾਲ ਬਣਾਇਆ ਹੈਗਾ, ਥੋੜ੍ਹਾ ਜਿਹਾ ਨਾ ਮੋਟਾ ਹੁੰਦਾ ਉਹ। ਲਓ ਜੀ, ਹੁਣ ਆਪਾਂ ਸਾਈਡਾਂ ਨੂੰ ਫੋਲਡ ਕਰ ਦਾਂਗੇ। ਸਾਈਡਾਂ ਫੋਲਡ ਕਰਕੇ ਥੋੜ੍ਹਾ ਜਿਹਾ ਉਸ ਤੋਂ ਬਾਅਦ ਲਾਵਾਂਗੇ ਜੀ ਆਪਾਂ ਲੰਬੀ ਤਣੀ ਲਾਵਾਂਗੇ ਇਹਦੇ ਉੱਤੇ ਦੋਨੇ ਸਾਈਡਾਂ 'ਤੇ, ਜਿਹੜੀਆਂ ਆਪਾਂ ਸਾਈਡਾਂ 'ਤੇ ਕੱਪੜਾ ਲਾਇਆ ਉੱਥੇ ਤਣੀ ਲੱਗੂਗੀ। ਤਣੀ ਤੁਸੀਂ ਵੱਧ ਘੱਟ ਦੇਖੋ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਮੇਰੇ ਲਵੇ ਕੱਪੜਾ ਘੱਟ ਸੀ ਜੀ। ਆਪਾਂ ਇਹਦੇ ਵਿੱਚ ਪਹਿਲਾਂ ਜੋੜ ਪਾਵਾਂਗੇ। ਜੋੜ ਪਾਉਣ ਤੋਂ ਬਾਅਦ ਦੇਖੋ ਆਪਾਂ ਉਸ ਤੋਂ ਬਾਅਦ ਇਹਨੂੰ ਬਰੀਕ ਬਰੀਕ ਫੋਲਡ ਕਰਾਂਗੇ। ਤੁਸੀਂ ਚੌੜਾ ਸਟੈਪ ਵੀ ਬਣਾ ਸਕਦੇ ਹੋ, ਬਰੀਕ ਵੀ ਬਣਾ ਸਕਦੇ ਹੋ ਜੀ। ਲਓ ਜੀ, ਇਸੇ ਤਰ੍ਹਾਂ ਦੇਖੋ ਆਪਾਂ ਸਟੈਪ ਬਣਾ ਕੇ ਤਿਆਰ ਕਰ ਲਿਆ ਅਤੇ ਹੁਣ ਆਪਣੇ ਦੋਨੇ ਸਾਈਡਾਂ 'ਤੇ ਆਪਾਂ ਇਸ ਤਰ੍ਹਾਂ ਲਗਾਵਾਂਗੇ ਸੀਨਾ, ਇਹਦੇ ਐਂ ਲਗਾ ਦਾਂਗੇ ਜੀ ਸਾਈਡਾਂ 'ਤੇ ਜਿਹੜਾ ਆਪਾਂ ਕੱਪੜਾ ਲਾਇਆ ਹੈਗਾ ਇਸ ਤਰ੍ਹਾਂ।
ਲਓ ਜੀ, ਇਹ ਇਸ ਤਰ੍ਹਾਂ ਬਣ ਕੇ ਤਿਆਰ ਹੋ ਜਾਊਗਾ ਫਿਰ। ਲਓ ਜੀ, ਹੁਣ ਆਪਾਂ ਸਾਰੇ ਬਣਾ ਲਏ ਆ। ਹੁਣ ਤੁਹਾਨੂੰ ਗੁਟਕਾ ਸਾਹਿਬ ਤੇ ਆਪਾਂ ਚੜ੍ਹਾ ਕੇ ਦਿਖਾਉਣੇ ਆ। ਦੇਖੋ ਤੁਸੀਂ, ਆਪਾਂ ਹੁਣ ਚੜ੍ਹਾਉਣੇ ਆ ਜੀ, ਤੁਹਾਨੂੰ ਗੁਟਕਾ ਸਾਹਿਬ ਤੇ ਚੜ੍ਹਾ ਕੇ ਦਿਖਾਉਣੇ ਆ ਕਵਰ ਇਹ। ਲਓ ਜੀ, ਦੇਖੋ, ਜਿਵੇਂ ਆਪਣੇ ਘਰੇ ਨਿਤਨੇਮ ਦਾ ਗੁਰ ਗੁਟਕਾ ਸਾਹਿਬ ਹੁੰਦੇ ਆ ਜਾਂ ਪੰਜੇ ਬਾਣੀਆਂ ਦੇ ਗੁਟਕਾ ਸਾਹਿਬ ਹੁੰਦੇ ਆ, ਹੈ ਨਾ, ਤਾਂ ਦੇਖੋ ਆਪਾਂ ਉਹ ਇਸ ਤਰ੍ਹਾਂ ਬਣਾ ਸਕਦੇ ਹਾਂ, ਜਿਵੇਂ ਕਿ ਆਪਾਂ ਗੋਲਡਨ ਬਣਾਏ ਹੈ। ਬਾਕੀ ਆਪਾਂ ਦੇਖੋ ਆਹ ਵਾਲੇ ਗੁਟਕਾ ਸਾਹਿਬ ਨੇ, ਜਿਵੇਂ ਆਪਣੇ ਨਿਤਨੇਮ ਦਾ ਗੁਟਕਾ ਸਾਹਿਬ ਹੈ, ਇਹ ਛੋਟਾ ਹੈ, ਦੇਖੋ ਇਹ ਇਸ ਤਰ੍ਹਾਂ ਆ ਗਿਆ ਜੀ। ਤੁਸੀਂ ਵੀ ਇਸ ਤਰ੍ਹਾਂ ਆਪਣੇ ਗੁਟਕਾ ਸਾਹਿਬ ਦੇ ਕਵਰ ਬਣਾ ਕੇ ਚੜ੍ਹਾ ਸਕਦੇ ਹੋ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਇਹ ਦੇਖੋ, ਆਪਾਂ ਜਿਵੇਂ ਇਸ ਤਰ੍ਹਾਂ ਇਹਦੀ ਵੱਡੀ ਤਣੀ ਲਾਈ ਹੈ, ਜਿਵੇਂ ਆਪਾਂ ਕਿਤੇ ਬਾਹਰ ਅੰਦਰ ਜਾਈਏ ਤਾਂ ਦੇਖੋ ਆਪਾਂ ਕਈ ਵਾਰ ਮਨ ਹੁੰਦਾ ਜੀ ਆਪਾਂ ਪਾਠ ਕਰਦੇ ਹਾਂ, ਤਾਂ ਆਪਾਂ ਆਪਣੇ ਗਲ ਵਿੱਚ ਇਹ ਸਟੈਪ ਪਾ ਕੇ ਰੱਖ ਸਕਦੇ ਹਾਂ। ਵੀਡੀਓ ਵਧੀਆ ਤਾਂ ਲੱਗੀ, ਲਾਈਕ ਕਰਿਓ ਜੀ।